ਇਹ ਤਾਂ ਲਾਉਣ ਵਾਲਿਆਂ ਨੂੰ ਪਤਾ ਕੀ ਕਿਸ ਬੇਸ ਤੇ ਲੱਗਿਆ, ਕੀ ਚੀਜ਼ ਹੈ ਉਹ।
ਹਾਂ, ਸੋ ਬਾਈ ਜੀ, ਬਹੁਤ ਵਧੀਆ ਗੱਲਾਂ ਕੀਤੀਆਂ, ਨਿਰਪੱਖ ਜਿਹੜੀ ਗੱਲ ਕੀਤੀ ਹੈ, ਕੋਈ ਕਿਸੇ ਪਾਰਟੀ ਦਾ ਨਹੀਂ। ਉਹ ਕਹਿੰਦੇ ਕਿ ਵੋਟਰ ਹੈ ਜਿਹੜਾ ਅੱਜ ਦਾ ਬਹੁਤ ਸਿਆਣਾ ਹੋ ਚੁੱਕਿਆ ਹੈ, ਵੋਟਰ ਦਾ ਮਨ ਟਟੋਲਣਾ ਬਹੁਤ ਮੁਸ਼ਕਿਲ ਹੈ। ਇੱਧਰ ਬਜ਼ੁਰਗ ਬੈਠੇ ਹੈ। ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਸਾਰੀਆਂ ਹੀ ਚੰਗੀਆਂ।
ਚੰਗੀਆਂ ਸਾਰੀਆਂ ਹੀ ਹੈ। ਤੇ ਕੰਮ ਕਿਹੜੀ ਪਾਰਟੀ ਦੇ ਚੰਗੇ ਲੱਗਦੇ ਆ?
ਕੰਮ ਤਾਂ ਹਰੇਕ ਵਾਰੀ ਹਰੇਕ ਪਾਰਟੀ ਕੋਈ ਕਰਨ ਪੈਂਦੀ ਹੈ। ਇੱਕ ਤਾਂ ਦੇ ਦਿੰਦੀ ਹੈ ਸਹੂਲਤ, ਜਿਵੇਂ ਇਹਨੇ ਹੁਣ ਦਿੱਤੀ ਮਾ ਫ੍ਰੀ ਲਾਈਟ ਕਰਤੀ।
ਮਾਨ ਸਰਕਾਰ ਨੇ?
ਹਾਂਜੀ, ਹਾਂਜੀ।
ਅੱਛਾ।
ਸਾਰੀਆਂ ਨਹੀਂ ਹੁੰਦੀਆਂ ਕਿਸੇ ਤੋਂ, ਕਰਜ਼ਾਈ ਹੈ ਪੰਜਾਬ ਇਹਦਾ।
ਜਿੰਨੇ ਜਿੰਨੇ ਉਹ ਕੰਮ ਗਿਣਾ ਰਹੇ ਆ, ਜਿੰਨੇ ਕੁ ਤੁਹਾਨੂੰ ਲੱਗਦਾ ਵੀ ਉਹ ਕੀਤੇ ਆ?
ਸਾਰੇ ਤਾਂ ਨਹੀਂ ਕਰਾਏ, ਇੱਕ ਤਾਂ ਬਿਜਲੀ ਦੇ ਬਿੱਲ ਜ਼ਰੂਰ ਹੋਏ। ਹੋਰ ਤਾਂ ਕੋਈ ਜ਼ਿਮੀਦਾਰ ਵਾਸਤੇ ਕੋਈ ਸਹੂਲਤ ਨਹੀਂ ਕੀਤੀ ਖਾਸ। ਹਾਂ।
ਇੱਕ ਉਹ ਕਹਿੰਦੇ ਵੀ ਨਹਿਰੀ ਪਾਣੀ ਦਾ ਅਸੀਂ ਕੀਤਾ ਹੈ।
ਉਹ ਠੀਕ ਆ।
ਉਹ ਠੀਕ ਹੈ।
ਉਹ ਸਕੀਮ ਲੰਮੀਆਂ ਹੁੰਦੀਆਂ ਸਰਕਾਰਾਂ ਦੀਆਂ, ਪਹਿਲਾਂ ਲਈ ਸਰਕਾਰ ਤੋਂ ਚੱਲੀ ਜਾਂਦੀਆਂ ਨਾਲ ਇਹ ਹੁਣ ਇੱਕ ਸਰਕਾਰ ਇੱਕਦਮ ਤਾਂ ਕਰ ਹੀ ਨਹੀਂ ਸਕਦੀ ਸੀ। ਹਾਂ।
ਤੇ ਇਸ ਵਾਰ ਜਿਵੇਂ ਲੋਕਾਂ ਦਾ ਰੁਝਾਨ ਤੁਹਾਨੂੰ ਲੱਗਦਾ ਹੈ ਕੋਈ ਕਿਹੜੀ ਪਾਰਟੀ ਵੱਲ ਹੈ?
ਰੁਝਾਨ ਪਹਿਲਾਂ ਤਾਂ ਆਪ ਦਾ ਸੀ ਤੇ ਹੁਣ ਆਹ ਥੋੜੇ ਦਿਨ ਹਵਾ ਦੀ ਸਰਬਜੀਤ ਦੀ ਬਣੀ।
ਮੁਕਾਬਲਾ ਜਾਨੀ ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਤੇ ਜਿਹੜਾ ਸਰਬਜੀਤ ਸਿੰਘ ਦਾ ਦੇਖ ਰਹੇ ਹੋ?
ਹਾਂਜੀ, ਜਿਵੇਂ ਹੁਣ ਲੋਕ ਉੱਠ ਖੜੇ ਆ, ਹਿਸਾਬ ਨਾਲ ਇਹ ਮੂਹਰੇ ਆ ਰਹੇ ਆ, ਪਹਿਲਾਂ ਆਪ ਚੰਗੇ ਸੀ।
ਪਹਿਲਾਂ ਆਪ ਚੰਗੀ ਸੀ।
ਹਾਂਜੀ, ਹਾਂਜੀ।
ਅਕਾਲੀ ਦਲ ਕਿਵੇਂ ਲੱਗਦਾ ਹੈ?
ਅਕਾਲੀ ਦਲ ਤਾਂ ਖਤਮ ਹੀ ਹੈ ਜੀ ਬਸ।
ਅੱਛਾ ਜੀ।
ਹਾਂ ਹਾਂ।
ਸੋ ਜੀ।
ਆਪ ਵਾਲਿਆਂ ਦਾ ਪ੍ਰਧਾਨ ਆ, ਬਾਕੀ ਸਾਡੇ ਨਹਿਰੀ ਸੂਆ, ਪਿਛਲੀ ਵਾਰ ਵੀ ਮੋਟਰਾਂ ਖੜੀਆਂ ਰਹੀਆਂ ਸਾਡੇ ਖੇਤਾਂ ਦੇ। ਤੇਰੇ ਪਿੰਡ ਤਾਈਂ ਵੀ ਪਾਣੀ ਜਾਂਦਾ ਫੁੱਲ। ਜਾਂਦਾ ਨਹੀਂ ਜਾਂਦਾ?
ਹਾਂ, ਬਿਲਕੁਲ।
ਹਾਂ, ਇਹ ਹੈਗੀਆਂ ਸਹੂਲਤਾਂ, ਹੌਲੀ ਹੌਲੀ ਮਿਲੀ ਜਾਂਦੀਆਂ।
ਮਤਲਬ ਜ਼ਮੀਨੀ ਪੱਧਰ ਤੇ ਕੰਮ।
ਪਿਛਲੀ ਵਾਰ ਸਾਡੀਆਂ ਆਪਦੀਆਂ ਮੋਟਰਾਂ ਖੜੀਆਂ, ਡਿੱਗੀ ਭਰਨ ਨੂੰ ਚਲਾਉਂਦੇ ਸੀ। ਕੱਸੀ ਦੇ ਪਾਣੀ ਨਾਲ ਝੋਨਾ ਪਾਲਿਆ ਸਾਰਾ, ਤੇ ਹੁਣ ਤਾਂ ਤੜਕੇ ਅੱਜ ਜੋ ਜਾਂਦੇ ਉਦੋਂ ਮੋਟਰ ਚੱਲਦੀ ਹੁੰਦੀ ਹੈ।
ਮਤਲਬ ਲਾਈਟ ਦੀ ਤੇ ਪਾਣੀ ਦੀ ਸਮੱਸਿਆ ਜਿਹੜੀ ਖਤਮ ਕੀਤੀ ਹੈ।
ਘਰਾਂ ਵਾਲੇ ਮੀਟਰਾਂ ਦੀ ਵੀ। ਘਰੇ ਨਹੀਂ ਬਿੱਲ ਆਉਂਦੇ।
ਘਰੇ ਨਹੀਂ ਬਿੱਲ ਆਉਂਦੇ। ਅੱਛਾ, ਨੌਜਵਾਨਾਂ ਨਾਲ ਗੱਲ ਕਰਦੇ ਆ।
ਖੜਾ ਜੀ ਝਾੜੂ ਵਾਲਿਆਂ ਦਾ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਬਾਈ ਜੀ?
ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ ਜੀ, ਕਿਵੇਂ ਲੱਗਦਾ ਹੈ ਹੁਣ ਗਰਮੀ ਹੈ ਜਿਹੜੀ, ਸਿਆਸੀ ਗਰਮੀ ਬਹੁਤ ਵੱਧ ਗਈ ਹੈ, ਕਿਵੇਂ ਲੱਗਦਾ ਮਾਹੌਲ?
ਮਾਹੌਲ ਪੂਰਾ ਗਰਮ ਹੈ ਜੀ ਹੁਣ।
ਹਾਂ, ਕਿਹਦੇ ਹੱਕ 'ਚ ਦੇਖ ਰਹੇ ਹੋ ਤੁਸੀਂ?
ਅਸੀਂ ਤਾਂ ਆਪਦੀ ਪਾਰਟੀ ਦੀ ਕਵਾਂਗੇ।
ਅੱਛਾ, ਆਮ ਆਦਮੀ ਪਾਰਟੀ ਦੇ।
ਆਮ ਆਦਮੀ ਪਾਰਟੀ ਦੀ ਕਵਾਂਗੇ।
ਅੱਛਾ, ਭਾਈ ਸਰਬਜੀਤ ਸਿੰਘ ਖਾਲਸਾ ਦਾ ਜੀ ਜਿਹੜਾ ਉਹਨਾਂ ਦਾ ਚੋਣ ਮੁਹਿੰਮ ਬੜਾ ਭਖਿਆ ਹੋਇਆ ਪਿਛਲੇ ਦਿਨਾਂ ਦਾ, ਤੇ ਤੁਹਾਨੂੰ ਕੀ ਲੱਗਦਾ ਵੀ ਮੁੱਖ ਮੁਕਾਬਲਾ ਕਿਹੜੇ ਉਮੀਦਵਾਰਾਂ ਦਾ ਦੇਖ ਰਹੇ ਹੋ?
ਵੈਸੇ ਜੀ ਕਰਮਜੀਤ ਅਨਮੋਲ ਨਾਲ ਆਪਾਂ ਤਾਂ ਕਿਸੇ ਦਾ ਮੁਕਾਬਲਾ ਨਹੀਂ ਦੇਖ ਰਹੇ। ਕਰਮਜੀਤ ਬਹੁਤ ਅਨਮੋਲ ਵਧੀਆ ਬੰਦਾ ਆਦਮੀ ਹੈ ਜੀ। ਵਧੀਆ ਕੈਂਡੀਡੇਟ ਦਿੱਤਾ ਸਾਨੂੰ ਭਗਵੰਤ ਮਾਨ ਜੀ ਨੇ। ਵਧੀਆ ਪੂਰਾ ਅੱਗੇ ਚੱਲ ਰਿਹਾ ਹੈਗਾ। ਤਾਂ ਮੁਕਾਬਲਾ ਨਹੀਂ ਦੇਖ ਰਹੇ ਕਿਸੇ ਦਾ।
ਕਿਸੇ ਨਾਲ ਮੁਕਾਬਲਾ ਨਹੀਂ। ਤੁਹਾਨੂੰ ਨਹੀਂ ਲੱਗਦਾ ਕਿ ਭਾਈ ਸਰਬਜੀਤ ਸਿੰਘ ਦੇ ਨਾਲ ਜਿਵੇਂ ਨੌਜਵਾਨਾਂ ਦਾ ਜੋਸ਼ ਚੱਲ ਰਿਹਾ ਹੈ ਤੇ ਇਹ ਜਿਹੜਾ ਪਾਰਟੀਆਂ ਨੂੰ ਟੱਕਰ ਦੇ ਸਕਦੇ ਆ ਤਕੜੀ?
ਨੌਜਵਾਨਾਂ ਦੇ ਨਾਲ ਵੋਟ ਹੋਰ ਬਹੁਤ ਹੁੰਦੀ ਹੈ ਜੀ, ਬਜ਼ੁਰਗਾਂ ਦੀ, ਬੀਬੀਆਂ ਦੀ।
ਉਹ ਕਿੱਧਰ ਹੈ?
ਉਹ ਤਾਂ ਹੁਣ ਜਿਹਨੇ ਕੰਮ ਕੀਤਾ ਉਹਦੇ ਲਈ ਵੀ ਹੋਊਗੀ ਜੀ।
ਕੰਮ ਕੀਤੇ ਹੈ?
ਕੰਮ ਕਰਿਆ ਜੀ। ਲਾਈਟ ਦੇਖ ਲਓ ਜੀ, ਜਦੋਂ ਜਾਂਦੇ ਆ ਖੇਤ, ਮੋਟਰ ਚੱਲਦੀ ਦੀ ਚੱਲਦੀ ਮਿਲੂਗੀ। 8-8, 9-9 ਘੰਟੇ ਚੱਲੀ ਜਾਂਦੀ ਆ। ਨਹਿਰੀ ਪਾਣੀ ਆਮ ਆ। ਘਰਾਂ ਦੇ ਬਿੱਲ ਦੇਖ ਲਓ ਹੁਣ ਜੀ, ਸਰਕਾਰੀ ਨੌਕਰੀਆਂ ਸਾਡੇ ਪਿੰਡ ਵਿੱਚ ਮਿਲੀਆਂ ਜੀ।
ਮਿਲੀਆਂ?
ਤੁਹਾਨੂੰ ਕਿਹਾ ਨਾ ਪਤਾ ਹੁਣ ਪਤਾ।
ਤੁਸੀਂ ਗਿਣਾ ਸਕਦੇ ਹੋ ਉਂਗਲਾਂ ਤੇ? ਕਿਉਂਕਿ ਵਿਰੋਧੀ ਪਾਰਟੀਆਂ ਇਹ ਦੋਸ਼ ਲਾਉਂਦੀਆਂ, ਉਹ ਕਹਿੰਦੇ ਵੀ ਕਿਸੇ ਵੀ ਪਿੰਡ 'ਚ ਜਿਹੜੀਆਂ ਨੌਕਰੀਆਂ ਹੈ, ਵੀ ਤੁਸੀਂ, ਉਹ ਜਿਹੜੇ ਪਿੰਡ 'ਚ ਜਾਂਦੇ ਆ ਪੁੱਛਦੇ ਆ ਕਿ ਤੁਹਾਡੇ ਪਿੰਡ 'ਚ ਮਿਲੀ ਹੈ। ਮੈਂ ਪੁੱਛਦਾ ਕਿ ਤਖਤਪੁਰਾ ਸਾਹਿਬ 'ਚ ਕੋਈ ਸਰਕਾਰੀ ਨੌਕਰੀ ਮਿਲੀ ਹੈ?
ਮਿਲੀ ਹੈ ਜੀ, ਸਤਪਾਲ ਟੇਲਰ ਦੇ ਭਤੀਜਿਆਂ ਨੂੰ ਮਿਲੀ ਆ, ਦੋ ਨੂੰ।
ਤੇ ਕਿਹੜੇ ਮਹਿਕਮੇ 'ਚ?
ਮਹਿਕਮੇ ਦਾ ਨਹੀਂ ਮੈਨੂੰ ਪਤਾ ਜੀ, ਉਹਨੇ ਆਪ ਖੁਦ ਦੱਸਿਆ, ਕਹਿੰਦਾ ਮੇਰੇ ਭਤੀਜਿਆਂ ਨੂੰ ਮਿਲੀ ਹੈ ਨੌਕਰੀ। ਕੋਈ ਉਹਦੇ 'ਚ ਸਿਫਾਰਸ਼ ਨਹੀਂ ਚੱਲੀ। ਹੋਰਾਂ ਸਰਕਾਰਾਂ ਵੇਲੇ ਕਹਿੰਦਾ ਹੁੰਦਾ ਸੀ, ਉਹ ਦੱਸਦਾ ਵੀ ਕਹਿੰਦਾ ਜੀ ਝੋਲੇ ਭਰ ਕੇ ਨੋਟਾਂ ਦੇ ਜਾਂਦੇ ਸੀਗੇ।
ਕੋਈ ਰਿਸ਼ਵਤ ਨਹੀਂ ਦਿੱਤੀ?
ਕੋਈ ਰਿਸ਼ਵਤ ਨਹੀਂ ਦਿੱਤੀ ਜੀ।
ਅੱਛਾ, ਦੋ ਮੁੰਡਿਆਂ ਨੂੰ, ਦੋ ਮੁੰਡਿਆਂ ਨੂੰ ਮਿਲੀ ਹੈ।
ਮਿਲੀ, ਹਾਂਜੀ। ਇੱਕੋ ਘਰ ਦੇ ਦੋ ਨੂੰ ਮਿਲੀ ਹੈ ਜੀ।
ਅੱਛਾ।
ਤੇ ਹੁਣ ਲਾਇਕ ਆ ਜਿਹੜੇ ਇਹਨਾਂ ਦੀ ਯੋਗਤਾ ਪੂਰੀ ਕਰਦੇ ਹੈਗੇ, ਨੌਕਰੀ ਮਿਲ ਜਾਂਦੀ ਹੈ ਜੀ। ਉਹ ਮੇਰੇ ਵਰਗੇ ਨੇ ਪੜ੍ਹਨਾ ਹੀ ਨਹੀਂਗਾ, ਮੈਰਿਟ 'ਚ ਨਹੀਂ ਆਉਣਾਗਾ, ਤੇ ਫਿਰ ਉਹਨੂੰ ਨੌਕਰੀ ਵੀ ਕਿੱਥੋਂ ਮਿਲੂਗੀ?
ਤੇ ਜੇ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੀ ਗੱਲ ਕੀਤੀ ਜਾਵੇ, ਰਵਾਇਤੀ ਪਾਰਟੀਆਂ ਹੈ, 2022 ਚ ਤਾਂ ਜ਼ਰੂਰ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵੱਡਾ ਜਿਹੜਾ ਸੈਟਬੈਕ ਦਿੱਤਾ ਸੀ। ਕੀ ਤੁਹਾਨੂੰ ਲੱਗਦਾ ਕਿ ਐਤਕੀ ਕੁਝ ਉਹ ਇੰਪਰੂਵ ਕਰ ਰਹੀਆਂ?
ਨਹੀਂ, ਉਹ ਤਾਂ ਮੁਕਾਬਲੇ 'ਚੋਂ ਬਾਹਰ ਹੀ ਆ ਦੋਨੇ ਪਾਰਟੀਆਂ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ, ਉਹਦਾ 328 ਸਰੂਪ ਦਾ ਹਿਸਾਬ ਦਿਓ।
ਨਹੀਂ।
ਕਾਹਦਾ ਜੀ?
328 ਸਰੂਪ ਗੁਰੂ ਗ੍ਰੰਥ ਸਾਹਿਬ ਦਾ ਸ਼੍ਰੋਮਣੀ ਅਕਾਲੀ ਦਲ ਉਹ ਹਿਸਾਬ ਦੇਵੇ। ਕਿੱਥੇ ਗਾਇਬ ਕੀਤੇ ਉਹਨਾਂ ਨੇ?
ਉਹਦਾ ਨਹੀਂ ਕਹਿ ਸਕਦੇ ਜੀ, ਉਹਨਾਂ ਦਾ ਚਲੋ ਆਪਣਾ ਹੈ ਨਾ, ਇਹ ਮਸਲੇ ਨਹੀਂ, ਆਪਾਂ ਇਹ ਮਸਲੇ 'ਚ ਨਹੀਂ ਪੈਣਾ ਚਾਹੁੰਦੇ।
ਕਿਉਂ ਨਹੀਂ ਅਕਾਲੀ ਦਲ?
ਵੀ ਬਸ ਉਹ ਵੈਸੇ ਮੈਂ ਦੱਸ ਦਿਆਂ ਵੀ ਉਹ ਮੁਕਾਬਲੇ 'ਚੋਂ ਬਾਹਰ ਆ ਗਏ।
ਬਾਹਰ ਹੈ।
ਹਾਂਜੀ।
ਮਤਲਬ ਤੁਸੀਂ ਮੁਕਾਬਲਾ ਕਰਮਜੀਤ ਸਿੰਘ ਅਨਮੋਲ ਤੇ ਭਾਈ ਸਰਬਜੀਤ ਸਿੰਘ ਜੀ ਦਾ ਕਹਿੰਦੇ ਹੋ?
ਭਾਈ ਸਰਬਜੀਤ ਸਿੰਘ ਜੀ ਹੈਗੇ ਆ ਕੁਛ, ਹਾਂਜੀ, ਪਰ ਕਰਮਜੀਤ ਦੀ ਚੜ੍ਹਾਈ ਆ ਪੂਰੀ ਜੀ।
ਅੱਛਾ।
ਹਾਂਜੀ।
ਚਲੋ ਆਪਾਂ ਹੋਰ ਵੀ ਵੀਰ ਬੈਠੇ ਆ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਸਾਡੇ ਪਿੰਡ ਤਾਂ ਹੀ ਭਗਵੰਤ ਮਾਨ, ਭਗਵੰਤ ਮਾਨ ਹੀ ਹੋਈ ਪਈ।
ਅੱਛਾ, ਭਗਵੰਤ ਮਾਨ ਦੇ ਹੱਕ ਦੇ ਵਿੱਚ ਹੈ। ਅੱਛਾ, ਤੁਸੀਂ ਬਾਈ?
ਹਾਂਜੀ, ਹਾਂਜੀ।
ਅੱਛਾ, ਤਖਤਪੁਰਾ ਸਾਹਿਬ ਦੀ ਧਰਤੀ ਹੈ ਤੇ ਵੀਰਾਂ ਨਾਲ ਗੱਲ ਕਰ ਰਹੇ ਆ। ਸੋ ਗੱਲ ਲਾਈਵ ਚੱਲ ਰਹੀ ਹੈ, ਅਸੀਂ ਕੋਈ ਆਪਣੇ ਕੋਲੋਂ ਜਾਂ ਇਹਨਾਂ ਨੂੰ ਕੋਈ ਸਮਝਾ ਕੇ ਨਹੀਂ ਲਿਆਏ, ਪਰ ਇੱਥੇ ਸੱਥ ਦੇ ਵਿੱਚ ਜਿਹੜਾ ਇਹ ਲਾਈਵ ਚੱਲ ਰਿਹਾ। ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਕਿਵੇਂ ਲੱਗਦਾ ਤੁਹਾਨੂੰ, ਮਾਹੌਲ ਕਿਵੇਂ ਨਜ਼ਰ ਆ ਰਿਹਾ?
ਮਾਹੌਲ ਤਾਂ ਵਧੀਆ ਜੀ, ਸਾਰੇ ਆਪੋ ਆਪਣਾ ਜ਼ੋਰ ਲਾ ਰਹੇ ਆ ਸਾਰੀਆਂ ਪਾਰਟੀਆਂ ਵਾਲੇ। ਵਧੀਆ ਹੈਗਾ। ਮੈਂ ਤਾਂ ਕਹਿੰਦਾ ਵੀ ਵੱਧ ਤੋਂ ਵੱਧ ਲੋਕ ਵੋਟਾਂ ਪਾਉਣ ਜਾਣ। ਜਿਹਦਾ ਦਿਲ ਕਰਦਾ, ਲੋਕਤੰਤਰ ਦੀ ਇਹੀ ਸਿਫਤ ਆ।
ਵੋਟ ਜ਼ਰੂਰ ਪਾਉਣੀ ਚਾਹੀਦੀ ਹੈ।
ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਮੈਂ ਤਾਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਵੀ ਕੋਈ ਵੋਟ ਨਾ ਮਿਸ ਕਰੇ। ਜਿਹਨੂੰ ਮਰਜ਼ੀ ਕੋਈ ਪਾਵੇ, ਜਿਹਦਾ ਦਿਲ ਜਿੱਧਰ ਕਰਦਾ ਉਧਰ ਪਾਵੇ ਬਸ।
ਜੇ ਮੁੱਦਿਆਂ ਦੀ ਗੱਲ ਕੀਤੀ ਜਾਵੇ, ਹਾਂਜੀ, ਪੰਜਾਬ ਸਰਕਾਰ ਆਪਣੇ ਕੰਮਾਂ ਦੇ, ਜਿਹੜੇ ਉਹ ਕਹਿੰਦੇ ਕਿ ਅਸੀਂ ਕੰਮ ਕਰਵਾਏ ਆ, ਉਹਨਾਂ ਦੇ ਨਾਂ ਤੇ ਵੋਟ ਮੰਗ ਰਹੀ ਹੈ। ਦੂਜੇ ਪਾਸੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਹੈ ਸਰਬਜੀਤ ਸਿੰਘ ਖਾਲਸਾ, ਉਹ ਆਪਣੇ ਪਿਤਾ ਜੀ ਦੀ ਕੁਰਬਾਨੀ ਦੇ ਨਾਮ ਤੇ ਜਿਹੜਾ ਵੋਟ ਮੰਗ ਰਹੇ ਹੈ। ਤੇ ਸ਼੍ਰੋਮਣੀ ਅਕਾਲੀ ਦਲ ਹੈ, ਉਹ ਵੀ ਕਹਿੰਦੇ ਆ ਕਿ ਸਾਨੂੰ ਦੁਬਾਰਾ ਜਿਹੜਾ ਮੌਕਾ ਦਿਓ। ਕਾਂਗਰਸ ਪਾਰਟੀ ਆਪਣੇ ਮੁੱਦਿਆਂ ਤੇ ਵੋਟ ਮੰਗ ਰਹੀ ਹੈ। ਕਿਵੇਂ ਲੱਗ ਰਿਹਾ ਹੈ, ਇਹਨਾਂ ਪਾਰਟੀਆਂ ਚੋਂ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਪੰਜਾਬ ਦੇ ਬੁਨਿਆਦੀ ਮੁੱਦੇ ਹੈ ਉਹਨਾਂ ਦੀ ਕੋਈ ਸਹੀ ਗੱਲ ਕਰ ਰਿਹਾ ਕਿ ਨਹੀਂ?
ਦੇਖੋ ਜੀ, ਜਿਹੜੀਆਂ ਪਾਰਟੀਆਂ ਖੜੀਆਂ ਗਈਆਂ ਸਾਰੀਆਂ, ਆਪਾਂ ਸਾਰੀ ਸਤਿਕਾਰਯੋਗ ਆ ਜਿੰਨੇ। ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਪੋਲਿੰਗ ਵੱਧ ਤੋਂ ਵੱਧ ਹੋਵੇ। ਮੈਂ ਇਲੈਕਸ਼ਨ ਕਮਿਸ਼ਨ 'ਚ ਕੰਮ ਕਰਦਾ, ਇਸ ਕਰਕੇ।
ਇਸੇ ਕਰਕੇ।
ਸਭ ਦੇ ਸਾਂਝੇ ਬੰਦੇ।
ਸੋ ਬਾਈ ਜੀ ਇਲੈਕਸ਼ਨ ਕਮਿਸ਼ਨ 'ਚ ਕੰਮ ਕਰਦੇ ਆ, ਇਹਨਾਂ ਦਾ ਮਕਸਦ ਹੈ ਕਿ ਜਿਹੜੀ ਪੋਲਿੰਗ ਪਰਸੈਂਟੇਜ ਜਿਵੇਂ ਦੂਜੇ ਸੂਬਿਆਂ 'ਚ ਕਾਫੀ ਘਟੀ ਹੈ ਤੇ ਪੰਜਾਬ ਦੇ ਵਿੱਚ ਜਿਹੜਾ ਵਧਣੀ ਚਾਹੀਦੀ ਹੈ, ਤਾਂ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਆਪਣੇ ਦੇਸ਼ ਦੀ ਸਰਕਾਰ ਬਣਾਉਣ ਦੇ ਵਿੱਚ ਆਪਣਾ ਜਿਹੜਾ ਰੋਲ ਹੈ ਜ਼ਰੂਰ ਅਦਾ ਕਰਨ, ਕਿਉਂਕਿ ਅਸੀਂ ਵੋਟ ਪਾਉਣ ਜਾਂਦੇ ਨਹੀਂ, ਜਾਂ ਵੋਟ ਹੈ ਜਿਹੜੀ, ਜਿਹੜੇ ਲੋਕ ਪੈਸੇ ਲੈ ਕੇ ਜਾਂ ਸ਼ਰਾਬ ਦੇ ਬਦਲੇ ਆਪਣੀ ਵੋਟ ਵੇਚ ਦਿੰਦੇ ਆ ਤੇ ਉਹ ਬਾਅਦ ਦੇ ਵਿੱਚ ਉਹਨਾਂ ਨੂੰ ਕੋਈ ਹੱਕ ਨਹੀਂ 5 ਸਾਲ ਸਰਕਾਰਾਂ ਨੂੰ ਕੋਸਣ ਦਾ। ਤੁਸੀਂ ਜਿਹੜਾ ਅੱਜ ਆਪਣਾ ਤੁਹਾਡਾ ਰਾਈਟ ਹੈ, ਵੋਟ ਪਾਉਣਾ ਹੱਕ ਹੈ, ਉਹਨੂੰ ਯੂਜ਼ ਕਰੋ। ਸਾਡੇ ਨਾਲ ਪਿੰਡ ਤਖਤਪੁਰਾ ਸਾਹਿਬ, ਪੂਰੇ ਇਲਾਕੇ ਦੀ ਸ਼ਾਨ, ਜਿਹੜੇ ਕਬੱਡੀ ਕਮੈਂਟੇਟਰ ਸ਼ਰਨਾ ਤਖਤਪੁਰਾ ਮੌਜੂਦ ਹੈ। ਬਾਈ ਜੀ, ਬਹੁਤ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਇਸ ਟਾਈਮ। ਤੇ ਗੱਲ ਅਸੀਂ ਕਰ ਰਹੇ ਹਾਂ ਸਿਆਸਤ ਦੀ, ਤੇ ਹੁਣ ਸਿਆਸਤ ਦੇ ਵਿੱਚ ਕਬੱਡੀ ਵੀ ਆ ਜਾਂਦੀ। ਕਬੱਡੀ ਤੇ ਸਿਆਸਤ ਦਾ ਕੋਈ ਮੇਲ ਲੱਗਦਾ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਰੀਅਲ ਫੈਕਟ ਦੀ ਜਿੰਨੀ ਵੀ ਟੀਮ ਪਿੰਡ ਤਖਤੂਪੁਰਾ ਸਾਹਿਬ ਦੇ ਵਿੱਚ ਪਹੁੰਚੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਛਾ। ਸਿਆਸਤ ਤੇ ਕਬੱਡੀ ਦਾ ਪੂਰਾ ਮੇਲ ਆ ਬਾਈ, ਤੁਹਾਨੂੰ ਪਤਾ ਜਦੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਦੇ ਵਿੱਚ ਵਰਲਡ ਕਬੱਡੀ ਕੱਪ ਸ਼ੁਰੂ ਕਰਵਾਇਆ ਸੀ। ਤੇ ਕਾਫੀ ਵਰਲਡ ਕੱਪ ਕਰਵਾਏ ਆ, ਜਿਵੇਂ ਆਪਣੇ ਮਾਲਵੇ ਇਲਾਕੇ ਦੀ ਸ਼ਾਨ ਏਕਮ ਮਠੂਰ ਨੇ ਜਦੋਂ ਪਹਿਲੇ ਵਰਲਡ ਕੱਪ 'ਚ ਪ੍ਰੀਤ ਟਰੈਕਟਰ ਜਿੱਤਿਆ ਸੀਗਾ।
ਜਿੱਤਿਆ ਸੀਗਾ, ਬਿਲਕੁਲ।
ਤੇ ਅਕਾਲੀ ਸਰਕਾਰ ਨੇ ਉਦੋਂ ਵਰਲਡ ਕੱਪ ਕਰਵਾਇਆ ਸੀਗਾ। ਤੇ ਅੱਜ ਦਾ ਜਿਹੜਾ ਸਮਾਂ ਬਹੁਤ ਸਖਤ ਜਿਹੜੀ ਟੱਕਰ ਹੈਗੀ।
ਕਿਹਦੀ ਟੱਕਰ ਮੰਨ ਰਹੇ ਹੋ ਤੁਸੀਂ?
ਮੇਰੇ ਹਿਸਾਬ ਦੇ ਨਾਲ ਆਪਾਂ ਕਿਸੇ ਨੂੰ ਵੀ ਮਾੜਾ ਨਹੀਂ ਕਹਿ ਸਕਦੇ, ਕਿਉਂਕਿ ਜਿਹੜਾ ਮੈਦਾਨ ਦੇ ਵਿੱਚ ਆ ਗਿਆ ਤਕੜਾ ਹੀ ਆ, ਹਨਾ? ਬਾਕੀ ਮਹਾਰਾਜ ਨੇ ਜਿਹਦੇ ਸਿਰ ਤੇ ਤਾਜ ਰੱਖਣਾ, ਪ੍ਰਮਾਤਮਾ ਵਾਹਿਗੁਰੂ ਆਪ ਜਾਣੀ ਜਾਣ, ਉਹ ਲਿਖਿਆ ਪਿਆ ਵੀ ਕਿਹਦੇ ਸਿਰ ਤੇ ਤਾਜ ਰੱਖਣਾ।
ਤੁਹਾਨੂੰ ਕਿਹੜੀ ਪਾਰਟੀ ਕਿਹੜੀ ਚੰਗੀ ਲੱਗਦੀ ਹੈ? ਕਿਉਂਕਿ ਵੋਟ ਤਾਂ ਚਲੋ ਜਿਹਨੂੰ ਵੀ ਪਾਉਣੀ ਹੈ, ਹਰ ਬੰਦਾ ਨਹੀਂ ਦੱਸਣਾ ਚਾਹੁੰਦਾ ਹੁੰਦਾ, ਪਰ ਤੁਹਾਡੇ ਮੁਤਾਬਕ ਕਿਹੜੀ ਪਾਰਟੀ ਤੁਹਾਨੂੰ ਸਹੀ ਲੱਗਦੀ ਹੈ ਕਿ ਆਹ ਸਹੀ ਮੁੱਦਿਆਂ ਤੇ ਚੋਣ ਲੜ ਰਹੀ ਹੈ?
ਮੇਰੇ ਹਿਸਾਬ ਦੇ ਨਾਲ ਤਾਂ ਹੁਣ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਕਹਿੰਦੇ ਵੀ ਸਾਡਾ ਵੀ ਪੂਰਾ ਬੋਲਬਾਲਾ ਹੈਗਾ ਪੰਜਾਬ ਦੇ ਵਿੱਚ।
ਉਹ ਤਾਂ ਕਹਿੰਦੇ ਆ, ਪਰ ਤੁਸੀਂ ਕੀ ਕਹਿੰਦੇ ਆ?
ਸ਼੍ਰੋਮਣੀ ਅਕਾਲੀ ਦਲ ਦੀ ਵੀ ਜਿਵੇਂ ਆਪਾਂ ਪੁਰਾਣੀ ਪਾਰਟੀ ਆ, ਤੇ ਉਧਰੋਂ ਸਰਬਜੀਤ ਸਿੰਘ।
ਤੁਸੀਂ ਕਹਿੰਦੇ ਵੀ ਸਾਰੇ ਵਧੀਆ ਹੈ।
ਸਾਰੇ ਵਧੀਆ ਗਏ। ਹੁਣ ਸਰਬਜੀਤ ਸਿੰਘ ਹੈਗਾ, ਸਰਬਜੀਤ ਸਿੰਘ ਨਵਾਂ, ਜਿਵੇਂ ਆਪਾਂ ਕਹਿ ਦਈਏ ਵੀ ਜਿਵੇਂ ਕਬੱਡੀ ਦੇ ਵਿੱਚ ਕੋਈ ਨਵਾਂ ਪਲੇਅਰ ਆਉਂਦਾ, ਉਹ ਨਵਾਂ ਸਿਆਸਤਦਾਨ ਆਇਆ ਸਿਆਸਤ ਦੇ ਵਿੱਚ। ਹੁਣ ਪ੍ਰਮਾਤਮਾ ਵਾਹਿਗੁਰੂ ਆਪ ਜਾਣੀ ਜਾਣ ਆ, ਆਪਾਂ ਕਿਸੇ ਬਾਰੇ ਹਲੇ ਕੁਛ ਨਹੀਂ ਕਹਿ ਸਕਦੇ। ਅੱਛਾ। ਜੋ ਡਿਕਲੇਅਰ ਹੋਣਾ 1 ਤਰੀਕ ਨੂੰ ਵੋਟਾਂ ਜੀ, ਉਸ ਤੋਂ ਬਾਅਦ ਜੋ ਰਿਜ਼ਲਟ ਆਊਗਾ, ਫੈਸਲਾ ਜਨਤਾ ਦੇ ਸਾਹਮਣੇ ਆਏਗਾ।
ਜੀ, ਜੀ।
ਸਾਰੇ ਮੁਕਾਬਲੇ
ਸੋ ਵਧੀਆ ਗੱਲ ਹੈ ਬਾਈ ਨੇ ਕੀਤੀ, ਉਹ ਕਹਿੰਦੇ ਕਿ ਸਾਰੇ ਹੀ ਮੁਕਾਬਲੇ 'ਚ ਹੈ ਤੇ ਸਾਰੇ ਹੀ ਵਧੀਆ ਹੈ। ਮੈਂ ਇੱਕ ਗੱਲ ਕਰਨੀ ਚਾਹੁੰਦਾ ਹਾਂ ਕਿ ਜਿਵੇਂ ਪਹਿਲਾਂ ਹੁੰਦਾ ਸੀ ਸਿਆਸਤਦਾਨ ਲੋਕਾਂ ਨੂੰ ਬੁੱਧੂ ਬਣਾ ਜਾਂਦੇ ਸੀਗੇ, ਪਰ ਹੁਣ ਜਿਹੜਾ ਵੋਟਰ ਹੈ, ਤੁਹਾਨੂੰ ਲੱਗਦਾ ਵੀ ਹੁਣ ਬੁੱਧੂ ਬਣ ਜਾਊਗਾ?
ਨਹੀਂ, ਹੁਣ ਪਤਾ ਕੀ ਗੱਲ ਆ ਬਾਈ, ਆਪਣਾ ਹਰੇਕ ਕੋਲੇ ਇੰਟਰਨੈਟ ਚੱਲਦਾ। ਹਾਂ। ਜੋ ਵੀ ਗੱਲਬਾਤ ਹੁੰਦੀ ਆ, ਗੱਲ ਬਾਅਦ ਦੇ ਵਿੱਚ ਹੁੰਦੀ ਆ, ਜਨਤਾ 'ਚ ਪਹਿਲਾਂ ਆ ਜਾਂਦੀ।
ਪਹਿਲਾਂ ਆ ਜਾਂਦੀ ਹੈ।
ਕਿਉਂਕਿ ਜਿਹੜਾ ਕੋਈ ਲੀਡਰ, ਕੋਈ ਜਿਹਨੇ ਅਣਗਹਿਲੀਆਂ ਕੀਤੀਆਂ, ਗਲਤੀਆਂ ਕੀਤੀਆਂ, ਹੁਣ ਸਾਰੇ ਇਹਨਾਂ ਦੇ ਜਿਵੇਂ ਆਪਾਂ ਕਹਿ ਦਈਏ ਵੀ ਲੋਕਾਂ ਦੇ ਵਿੱਚ ਪਰਦੇ ਜਿਹੜੇ ਜ਼ਾਹਰ ਹੋ ਚੁੱਕੇ ਆ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਲੋਕਾਂ ਤੋਂ ਕੁਝ ਲੁਕਿਆ ਛਿਪਿਆ ਨਹੀਂ।
ਕੁਛ ਨਹੀਂ ਲੁਕਿਆ, ਜਨਤਾ ਨੂੰ ਸਭ ਪਤਾ ਵੀ ਕੌਣ।
ਜਿਵੇਂ ਇੱਕ ਹਿੰਦੀ ਫਿਲਮ ਦਾ ਗਾਣਾ ਹੈ, ਪਬਲਿਕ ਹੈ ਸਭ ਜਾਣਤੀ ਹੈ।
ਜਾਣਤੀ ਹੈ। ਹਾਂ। ਸਭ ਜਾਣੀ ਜਾਣ ਆ ਜੀ ਲੋਕ। ਹਾਂ। ਤੇ ਆਪਾਂ ਕਹਿ ਦਈਏ ਵੀ ਆਪਾਂ ਪਰਦਾ ਰੱਖ ਲਾਂਗੇ, ਦੋਹਾਂ ਤੋਂ ਰੱਖ ਲਾਂਗੇ, ਚੌਹਾਂ ਤੋਂ ਰੱਖ ਲਾਂਗੇ, ਤਾਂ ਹੁਣ ਸਾਰਿਆਂ ਨੂੰ ਪਤਾ ਵੀ ਕਿਹੜਾ ਲੀਡਰ ਕਿਵੇਂ ਆ ਤੇ ਕਿਹੜਾ ਕਿਵੇਂ ਆ।
ਸੋ ਬਾਈ ਜੀ ਦੀ ਕਹਿਣ ਦਾ ਭਾਵ ਹੈ ਕਿ 4 ਤਰੀਕ ਨੂੰ ਮਸ਼ੀਨਾਂ ਖੁੱਲੀਆਂ ਤੋਂ ਪਤਾ ਲੱਗਣਾ ਹੈ ਕਿ ਲੋਕਾਂ ਦਾ ਫਤਵਾ ਕੀ ਹੈ, ਲੋਕ ਕਿਹਦੇ ਹੱਕ 'ਚ ਫਤਵਾ ਦਿੰਦੇ ਆ, ਕਿਉਂਕਿ ਬਹੁਤ ਵੱਡੀ ਪਾਵਰ ਹੈ ਲੋਕਾਂ ਦੇ ਹੱਥ ਦੇ ਵਿੱਚ। ਵੋਟ ਹੈ ਜਿਹੜੀ, ਇਹ ਬਹੁਤ ਵੱਡੀ ਪਾਵਰ ਹੈ ਜੋ ਸਾਡੀ ਡੈਮੋਕ੍ਰੈਟਿਕ ਜਿਹੜੀ ਸਾਡੇ ਰਾਈਟਸ ਹੈ, ਉਹਨਾਂ ਦੇ ਵਿੱਚੋਂ ਵੋਟ ਸਾਨੂੰ ਦਿੱਤੀ ਗਈ ਹੈ ਕਿ ਅਸੀਂ ਆਪਣੀ ਸਰਕਾਰ ਚੁਣ ਸਕੀਏ। ਉਹਦੇ ਲਈ ਜ਼ਰੂਰੀ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜੀ ਵੋਟ ਪਾਉਣ ਜ਼ਰੂਰ ਜਾਈਏ, ਭਾਵੇਂ ਕਿਸੇ ਵੀ ਪਾਰਟੀ ਨੂੰ ਵੋਟ ਪਾਈਏ। ਸੋ ਤਖਤਪੁਰਾ ਸਾਹਿਬ ਦੇ ਲੋਕਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ, ਸਾਰਿਆਂ ਦੇ ਵਿਚਾਰ ਸੁਣ ਕੇ ਬਹੁਤ ਵਧੀਆ ਲੱਗਿਆ। ਬਜ਼ੁਰਗ ਖੜੇ ਆ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਨਾਮ ਹੈ ਜੀ?
ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ, ਤੁਸੀਂ ਕੁਝ ਕਹਿਣਾ ਚਾਹੋਗੇ ਵੋਟਾਂ ਜਿਹੜੀਆਂ ਪੈ ਰਹੀਆਂ ਤੇ ਕਿਵੇਂ ਲੱਗਦਾ ਤੁਹਾਨੂੰ, ਕਿਹੜਾ ਉਮੀਦਵਾਰ ਵਧੀਆ ਲੱਗਦਾ ਹੈ?
ਉਮੀਦਵਾਰ ਤਾਂ ਜੀ ਭਗਵੰਤ ਮਾਨ ਹੀ ਵਧੀਆ ਲੱਗਦਾ ਜੀ।
ਭਗਵੰਤ ਮਾਨ।
ਕੀ ਕਾਰਨ?
ਕਹਿੰਦਾ ਕੀ ਕਾਰਨ ਜਾਂਦਾ ਮੈਂ ਲਾਈਟ ਦੇਖ ਲਓ ਵੀ ਆਪ ਦਿਨ ਰਾਤ ਚੱਲਦੀ ਹੈ। ਘਰਾਂ ਦੇ ਬਿੱਲ ਮਾਫ ਹੈ। ਕੋਈ ਦਿੱਕਤ ਨਹੀਂ ਇਹਦੀ। 5-5 ਹਜ਼ਾਰ ਰੁਪਏ ਬਿੱਲ ਆਵੇ ਜੇ ਇੱਕ ਘਰ ਨੂੰ, ਜੇ ਨਾ ਮਾਫ ਹੋਵੇ ਤਾਂ। ਤੇ ਹੋਰ ਦੇਖ ਲਓ ਵੀ 43,000 ਨੌਕਰੀਆਂ ਦੇਤੀਆਂ ਭਗਵੰਤ ਮਾਨ ਨੇ।
ਅੱਛਾ, ਤੁਹਾਨੂੰ ਲੱਗਦਾ ਵੀ ਲੋਕ ਜਿਹੜੇ ਹੁਣ ਤੱਕ ਦੇ ਕੀਤੇ ਕੰਮਾਂ ਨੂੰ ਵੋਟ ਪਾਉਣਗੇ?
ਬਿਲਕੁਲ ਜੀ, ਬਿਲਕੁਲ। ਚੜ੍ਹਦਾ ਜੀ, ਚੜ੍ਹਦਾ ਭਗਵੰਤ ਮਾਨ।
ਸੋ ਬਜ਼ੁਰਗ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਕਹਿੰਦੇ ਕਿ ਸਰਕਾਰ ਦੇ ਕੰਮਾਂ ਤੋਂ ਅਸੀਂ ਖੁਸ਼ ਹਾਂ ਤੇ ਜਿਹੜਾ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ। ਸੋ ਸਾਰੇ ਹੀ ਤੁਸੀਂ ਦੇਖਿਆ ਹੈ, ਅਸੀਂ ਵੱਖ-ਵੱਖ ਉਮੀਦਵਾਰਾਂ ਦੀਆਂ, ਕਿਉਂਕਿ ਜਿਹੜਾ ਇੱਕ ਪੱਤਰਕਾਰ ਹੁੰਦਾ ਹੈ ਉਹਦੇ ਲਈ ਸਾਰੇ ਬਰਾਬਰ ਹੁੰਦੇ ਹੈ। ਅਸੀਂ ਸਾਰੀਆਂ ਪਾਰਟੀਆਂ ਦੇ ਤੁਹਾਨੂੰ ਉਮੀਦਵਾਰਾਂ ਨੂੰ ਮਿਲਾਇਆ ਹੈ, ਇੰਟਰਵਿਊਜ਼ ਕੀਤੀਆਂ ਹੈ, ਉਹਨਾਂ ਦਾ ਪੱਖ ਜਾਣਿਆ ਹੈ ਕਿ ਲੋਕਾਂ ਲਈ ਉਹ ਜਿੱਤ ਕੇ ਕੀ ਕਰਨਗੇ, ਉਹਨਾਂ ਦੇ ਵਿਜ਼ਨ ਤੁਹਾਨੂੰ ਤੁਹਾਡੇ ਸਾਹਮਣੇ ਰੱਖੇ ਹੈ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਲੋਕਾਂ ਦੀ। ਹੁਣ ਅਸੀਂ ਲੋਕਾਂ ਵੱਲ ਜਾ ਰਹੇ ਹਾਂ ਕਿ ਲੋਕਾਂ ਦਾ ਕੀ ਵਿਜ਼ਨ ਹੈ, ਲੋਕ ਕੀ ਸੋਚਦੇ ਹੈ, ਕਿਹਦੇ ਬਾਰੇ ਲੋਕ ਕੀ ਸੋਚਦੇ ਹੈ, ਕਿਉਂਕਿ ਜ਼ਮੀਨੀ ਪੱਧਰ ਤੇ ਜਿਹੜਾ ਕੁਝ ਹੋਰ ਹੁੰਦਾ ਹੈ, ਸੋਸ਼ਲ ਮੀਡੀਆ ਤੇ ਹੋਰ ਹੁੰਦਾ ਹੈ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਜ਼ਮੀਨੀ ਹਕੀਕਤ ਸਿੱਧੀ ਤੁਹਾਡੇ ਤੱਕ ਪਹੁੰਚਾਉਣ ਦੀ। ਸੋ ਅੱਜ ਅਸੀਂ ਖੁੱਲੀ ਚਰਚਾ ਦੇ ਵਿੱਚ ਪਹੁੰਚੇ ਸੀ ਗੁਰੂਆਂ ਦੀ ਚਰਨ ਸ਼ੋਹ ਪ੍ਰਾਪਤ ਧਰਤੀ ਤਖਤਪੁਰਾ ਸਾਹਿਬ ਦੇ ਵਿੱਚ। ਉੱਥੋਂ ਦੇ ਲੋਕਾਂ ਨਾਲ ਗੱਲਬਾਤ ਕੀਤੀ, ਬਹੁਤ ਸੁਲਝੀਆਂ ਗੱਲਾਂ ਲੋਕਾਂ ਨੇ ਕੀਤੀਆਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।